ਸਰ, ਪੰਦਰਾਂ ਸਾਡੀਆਂ ਕੰਪਲੇਨਾਂ ਲਿਖਾਈਆਂ ਹੋਈਆਂ ਨੇ ਸਿਟੀ ਵਨ ਚ। ਐਸਐਚਓ ਲਵੇ ਸੰਗਾ ਦੇ ਸਤਾਈ ਤਰੀਕ ਨੂੰ ਅਸੀਂ ਚੁਕਵਾਇਆ ਉਹ ਮੁੰਡਾ, ਠੀਕ ਆ ਨਾ? ਵੀ ਸਾਡਾ ਕੋਈ ਲੈਣਾ ਦੇਣਾ ਨਹੀਂ ਹੈਗਾ ਇਹਦੇ ਨਾਲ। ਗਰੀਬਾਂ ਨੂੰ ਇੰਨਾ ਧੱਕਾ ਨਹੀਂ ਵਧੀਆ ਲੱਗਦਾ। ਮੈਨੂੰ ਪਤਾ ਕਿਵੇਂ ਬਣਾਇਆ ਸਾਨੂੰ ਮਿਹਨਤ ਕਰ ਕਰਕੇ। ਘਰੋਂ ਬੇਘਰ ਰਹਿਣਾ ਸੌਖਾ ਨਹੀਂ ਹੈਗਾ। ਆ ਕੇ ਤੀਏ ਦਿਨ ਆ ਜਾਂਦੇ ਨੇ ਜਲੂਸ ਕੱਢਣੇ। ਤੀਏ ਜਿਹੜੇ ਵੱਧ ਵੇਚਦੇ ਨੇ ਉਹਨਾਂ ਨੂੰ ਫੜੋ, ਉਹਨਾਂ ਚ ਜਲੂਸ ਕੱਢੋ। ਆ ਰਿਹਾ ਲੈ ਮੁੰਡਾ ਵੀ, ਲੈ ਫੜ ਲਓ ਉਹਨੂੰ, ਲੱਤ ਟੁੱਟੀ ਹੋਈ ਆ, ਰਾੜ ਪਿਆ ਹੋਇਆ, ਫੜ ਲਓ ਉਹਨੂੰ, ਲੈ ਕੇ ਜਾਣ। ਇੱਥੇ ਆ ਕੇ ਜਲੂਸ ਕੱਢਦੇ ਨੇ ਸਾਡਾ। ਜੇ ਪੰਦਰਾਂ ਰਿਪੋਰਟਾਂ ਨੇ ਮੇਰੀਆਂ, ਮੇਰੇ ਲਈ ਰਿਪੋਰਟਾਂ ਦੇ ਵੀ ਸਬੂਤ ਨੇ ਵੀ ਕਿਹੜੇ ਕਿਹੜੇ ਦਿਨ ਉੱਧਰ ਰਿਪੋਰਟ ਲਗਾਈ ਹੋਈ ਆ।
ਨਹੀਂ, ਹੋਰ ਕੋਈ
ਚੌਥੇ ਮਹੀਨੇ ਦੀ ਚਾਰ ਤਰੀਕ ਨੂੰ ਮੈंने ਖੁਦ ਚੁਕਵਾਇਆ ਇਹ।
ਨਹੀਂ, ਤੁਸੀਂ ਕਹਿੰਦੇ ਹੋਰ ਵੇਚਦੇ ਨੇ ਬੰਦੇ?
ਮੁੰਡੇ ਨੂੰ ਵੇਚ ਰਹੇ ਸਾਨੂੰ, ਮੁੱਲ ਹੀ ਵੇਚ ਰਹੇ, ਅੱਗੇ ਜਾ ਕੇ ਫੜੋ।
ਮਲੇਰਕੋਟਲਾ ਦੇ ਵਿੱਚ ਪੁਲਿਸ ਦਾ ਪੀਲਾ ਪੰਜਾ ਜਿਹੜਾ ਚੱਲਦਾ ਨਜ਼ਰ ਆ ਰਿਹਾ। ਦੱਸ ਦਈਏ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਲੈ ਕੇ ਦੇਖ ਸਕਦੇ ਹੋ ਘਰ ਪ੍ਰਾਪਰਟੀ ਜਿਹੜੀ ਉਹ ਡੈਮੇਜ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਲਗਾਤਾਰ ਮਲੇਰਕੋਟਲਾ ਦੇ ਵਿੱਚ ਨਸ਼ੇ ਵੇਚਣ ਵਾਲਿਆਂ ਤੇ ਜਿਹੜੀ ਇਹ ਕਾਰਵਾਈ ਉਹ ਅਮਲ ਵਿੱਚ ਲਿਆਂਦੀ ਗਈ ਹੈ। ਜੇ ਮਲੇਰਕੋਟਲਾ ਦੇ ਐਸਐਸਪੀ ਗਗਨ ਅਜੀਤ ਸਿੰਘ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਅਜਿਹੀ ਪ੍ਰਾਪਰਟੀ ਜੋ ਅਜਿਹੇ ਲੋਕਾਂ ਦੀ ਆ ਉਹਨੂੰ ਅਟੈਚ ਕੀਤਾ ਜਾਂਦਾ ਤੇ ਉਹਨੂੰ ਡੈਮੇਜ ਕੀਤਾ ਜਾਂਦਾ। ਦੱਸ ਦਈਏ ਕਿ ਮਲੇਰਕੋਟਲਾ ਨਗਰ ਕੌਂਸਲ, ਜੀ ਹਾਂ, ਮਲੇਰਕੋਟਲਾ ਨਗਰ ਕੌਂਸਲ ਅ, ਦੇ ਨਿਸ਼ਾਨਦੇਹੀ ਤੋਂ ਬਾਅਦ ਜਿਹੜਾ ਕੋਈ ਪਰਿਵਾਰਕ ਮੈਂਬਰ ਨਸ਼ੇ ਦਾ ਕੰਮ ਕਰਦਾ ਸੀ ਉਸ ਪਰਿਵਾਰਕ ਮੈਂਬਰ ਦੇ ਘਰ ਨੂੰ ਢਾਹਿਆ ਜਾ ਰਿਹਾ ਹੈ, ਪ੍ਰਾਪਰਟੀ ਡੈਮੇਜ ਕੀਤੀ ਜਾ ਰਹੀ ਹੈ। ਪੁਲਿਸ ਦੇ ਆਲਾ ਅਧਿਕਾਰੀ ਮੌਜੂਦ ਨੇ। ਜੇ ਗੱਲ ਕਹੀਏ ਤਾਂ ਪੁਲਿਸ ਨੇ ਜਿਹੜੀਆਂ ਮਹਿਲਾਵਾਂ ਨੇ ਉਹਨਾਂ ਨੂੰ ਵੀ ਘਰ ਦੇ ਵਿੱਚ ਹੀ ਜਿਹੜਾ ਹੈਗਾ ਰੋਕ ਕੇ ਰੱਖਿਆ ਗਿਆ ਹੈ। ਦੱਸ ਦਈਏ ਕਿ ਅ, ਗੱਲ ਕਰੀਏ ਪੁਲਿਸ ਦੀ ਤਾਂ ਸੰਦੌੜ ਪੁਲਿਸ ਦੇ ਨਾਲ ਨਾਲ ਮਲੇਰਕੋਟਲਾ ਵੱਖੋ ਵੱਖ ਥਾਣਿਆਂ ਦੀ ਪੁਲਿਸ ਵੀ ਮੌਜੂਦ ਆ। ਇੱਧਰ ਵੀ ਲੋਕ, ਸਥਾਨਕ ਲੋਕ ਇੱਥੇ ਮੌਜੂਦ ਨੇ ਤੇ ਜਮਾਲਪੁਰਾ ਦੇ ਵਿੱਚ ਦੇਖ ਸਕਦੇ ਹੋ ਕਿ ਕਾਰਵਾਈ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈ। ਗੱਲਬਾਤ ਜ਼ਰੂਰ ਕਰਾਂਗੇ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਅ, ਅ, ਕਹਿਣਾ ਇਹ ਲੋਕ ਇਹਨਾਂ ਦਾ ਘਰ ਆ, ਭਰਾ ਤੁਹਾਡਾ ਘਰ ਆ?
ਹਾਂ ਵੀਰੇ, ਸਾਡਾ ਘਰ ਆ।
ਹੂੰ
ਚੌਦਾਂ ਦਿਨ ਲਵਾ ਕੇ ਲੈ ਕੇ ਆਏ ਸਾਰਾ ਆਪਦੇ ਆਪ। ਤਿੰਨ ਸਟਾਰਾਂ ਵਾਲੇ ਜਨਾਬ ਨੇ, ਉਹ ਕਹਿੰਦੇ ਕਹਿੰਦੇ ਤੁਹਾਡੇ ਘਰ ਨੂੰ ਅੱਜ ਵੀ ਨਹੀਂ। ਮੇਰਾ ਬੇਦਾਖਲਾ, ਮੇਰਾ ਤੇ ਬਾਬਿਆਂ ਦੇ ਸੌਂਦਾ ਸੀ ਦਰਗਾਹ ਗਈ, ਦਰਗਾਹ ਦੇ ਵਿੱਚ ਪੈਣਾ ਗਾ।
ਹੂੰ ਹੂੰ ਬੇਦਖਲ ਕੀਤੇ ਹੋ?
ਮੇਰਾ ਤਾਂ ਇਹਨਾਂ ਨਾਲ ਕੋਈ ਲੈਣਾ ਦੇਣਾ ਵੀ ਨਹੀਂ ਸੀਗਾ, ਬੇਦਖਲ ਕੀਤਾ ਹੋਇਆ। ਮੇਰਾ ਵੀ ਆਇਆ ਵੀ ਮੈਂ ਜਨਾਬ ਕਰਕੇ ਸੀਗਾ ਉਰੇ, ਨਹੀਂ ਮੇਰਾ ਗੱਡੀ ਤੇ ਜਾਂਦਾ ਵੀਰੇ, ਗੱਡੀ ਤੇ ਜਾਂਦਾ, ਗੱਡੀ ਤੇ।
ਕੀ ਕੰਮ ਕੀ ਕੰਮ ਕਰਦੇ ਹੋ? ਘਰ ਦੇ ਘਰ ਦੇ ਕੀ ਕੰਮ ਕਰਦੇ ਨੇ ਬਾਪੂ?
ਮੇਰਾ ਡੇਅਰੀ ਸਿਆਣਪ ਦਾ ਕੰਮ ਕਰਦਾ, ਗੱਡੀ ਲਾਈ ਹੋਈ ਹੈ ਮੇਰੀ।
ਤੁਹਾਨੂੰ ਪਤਾ ਸੀ ਤੁਹਾਡਾ ਘਰ ਢਾਇਆ ਜਾ ਰਿਹਾ?
ਮੈਨੂੰ ਹਾਂ ਪਤਾ ਸੀਗਾ ਜੀ, ਪਹਿਲਾਂ ਪਤਾ ਸੀ, ਚੌਦਾਂ ਦਿਨ ਲਵਾ ਕੇ ਲੈ ਕੇ ਆਏ ਨੇ ਮੇਰੇ।
ਹਸਪਤਾਲ ਚ?
ਕਹਿੰਦੇ ਹਾਂ, ਕਹਿੰਦੇ ਕੋਈ ਚੱਕਰ ਨਹੀਂ, ਕਾਗਜ਼ ਜਿਹਾ ਬਣਾ ਕੇ ਦਿੱਤਾ ਹੈਗਾ ਮੈਨੂੰ।
ਨਸ਼ਾ ਛੱਡਤਾ?
ਹਾਂ, ਮੈਂ ਕਾਗਜ਼ ਵੀ ਦੇ ਕੇ ਆਇਆ ਗਾ।
ਹੂੰ ਮਿਹਨਤ ਨਾਲ ਬਣਾਇਆ ਸੀ ਘਰ?
ਨਸ਼ਾ ਛਡਵਾ ਕੇ ਲੈ ਕੇ ਆਏ ਨੇ ਮੇਰਾ ਚੌਦਾਂ ਦਿਨਾਂ ਵਿੱਚ ਦੀ। ਮਿਹਨਤ ਦਾ ਬਣਾਇਆ ਸੀ, ਮੇਰੇ ਭਾਈ ਨੇ ਬਣਾਇਆ ਹੋਇਆ। ਮੇਰਾ ਤਾਂ ਇਹਦੇ ਵਿੱਚ ਲੱਲਾ ਕੱਖਾ ਵੀ ਨਹੀਂ।
ਭਰਾ ਕੀ ਕਰਦਾ?
ਮੇਰਾ ਭਾਈ ਵੀਰੇ ਦੁਬਈ ਦੇ ਵਿੱਚ ਕੰਮ ਕਰਦਾ।
ਅੱਛਾ, ਤੇ ਫਿਰ ਹੁਣ ਤਾਂ ਕੀ ਕਹੋਗੇ, ਗਲਤ ਹੋ ਰਿਹਾ?
ਗਲਤੀ ਹੋ ਰਿਹਾ ਜਨਾਬ, ਸਰੇਆਮ ਧੱਕਾ ਹੋ ਰਿਹਾ ਹੈ। ਤੁਸੀਂ ਵੀ ਦੇਖ ਲਓ, ਲੋਕਾਂ ਦੇ ਇੰਨੇ ਇੰਨੇ ਵੀਹ ਵੀਹ ਪਰਚੇ ਚੱਲਦੇ ਨੇ, ਉਹਨਾਂ ਦੇ ਤਾਂ ਘਰ ਨਹੀਂ ਢਾਏ ਜਾਂਦੇ ਹੈਗੇ।
ਕਿੰਨੇ ਕੁ ਪਰਚੇ ਨੇ ਤੇਰੇ ਤੇ?
ਮੇਰੇ ਤਾਂ ਤਿੰਨ ਪਰਚੇ ਨੇ ਜੀ।
ਤਿੰਨ ਨੇ?
ਹਾਂ, ਉਹ ਵੀ ਆਪ ਪੀਂਦੇ ਪੁੰਦੇ ਫੜੇ ਹੋਏ ਆ ਜੀ, ਵੇਚਦੇ ਨਹੀਂ ਹੈਗੇ ਜੀ।
ਵੇਚਦੇ ਤਾਂ ਨਹੀਂ? ਗਲਤ ਹੋ ਰਿਹਾ?
ਹਾਂ ਜੀ, ਸਰੇਆਮ ਹੀ ਗਲਤ ਹੋ ਰਿਹਾ।
ਬਿਲਕੁਲ ਅ, ਕਿਹਾ ਜਾ ਰਿਹਾ, ਕਹਿੰਦੇ ਵੀ ਇਹ ਗਲਤ ਹੋ ਰਿਹਾ। ਹਾਲਾਂਕਿ ਦੇਖ ਸਕਦੇ ਹੋ ਲਗਾਤਾਰ ਜੋ ਤਸਵੀਰ
ਲਵਾਂਦੇ ਵੀ ਚੌਦਾਂ ਦਿਨਾਂ ਤੋਂ ਪਹਿਲਾਂ ਇਹਨਾਂ ਨੇ ਮੈਨੂੰ ਕਿਹਾ ਗਾ ਵੀ ਤੂੰ ਛੱਡ ਗਿਆ, ਮੈਂ ਛੱਡ ਕੇ ਆਇਆ ਵੀ ਇਹਨਾਂ ਦੇ ਹੱਥੀਂ ਛੱਡ ਕੇ ਆਇਆ।
ਇਹ ਮੁਹੰਮਦ ਜਮੀਲ, ਇਹ ਜਮਾਲਪੁਰੇ ਦਾ ਹੈ। ਤਾਂ ਇੱਥੇ ਪੁਲਿਸ ਨੂੰ ਜਿਹੜੀ ਇਹਨਾਂ ਨੇ ਸਪੋਰਟ ਮੰਗੀ ਸੀਗੀ ਕਾਰ ਸਾਧਕ ਅਫਸਰ ਨੇ, ਉਹ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਪੁਲਿਸ ਜਿਹੜੀ ਫੋਰਸ ਨਾਲ ਆਈ ਹੈ ਤੇ ਇਹਨੂੰ ਸਾਰੀ ਕਾਰਵਾਈ ਕੀਤੀ ਗਈ ਉਹਨਾਂ ਮੁਤਾਬਕ। ਇਹ ਬੰਦੇ ਦਾ ਇਹ ਵੀ ਪਤਾ ਲੱਗਿਆ ਵੀ ਇਹ ਡਰੱਗਸ ਦਾ ਕੰਮ ਕਰਦਾ। ਇਹਦੇ ਤੇ ਆਲਰੇਡੀ ਡਰੱਗਸ ਦੇ ਪਲੱਸ ਇਲੀਗਲ ਐਕਟੀਵਿਟੀ ਦੇ ਤਿੰਨ ਤਿੰਨ ਮੁਕੱਦਮੇ ਹੈ। ਸੋ ਉਹ ਸਾਰੀ ਕਾਰਵਾਈ ਕੀਤੀ ਗਈ ਹੈ। ਸਾਡੀ ਇਹ ਅਪੀਲ ਆ ਵੀ ਜਿਹੜੇ ਨਸ਼ੇ ਦੇ ਕਾਰੋਬਾਰੀ ਨੇ, ਉਹਨਾਂ ਨੂੰ ਸਖਤ ਤਾੜਨਾ ਵੀ ਆ ਗਵਰਨਮੈਂਟ ਵੱਲੋਂ ਵੀ, ਵਰਦੀ ਐਸਐਸਪੀ ਸਾਹਿਬ ਵੱਲੋਂ ਵੀ, ਵੀ ਇਹਨਾਂ ਚੀਜ਼ਾਂ ਤੋਂ ਬਾਜ਼ ਆਉਣ। ਸਾਰਿਆਂ ਦੇ ਨਾਲ ਇਹੀ ਕਾਰਵਾਈਆਂ ਕੀਤੀਆਂ ਜਾਣਗੀਆਂ ਜੋ ਨਜਾਇਜ਼ ਕੰਮ ਕਰਦੇ।
ਸਰ, ਚੀਜ਼ ਲੱਗਦਾ ਹੈ ਕਿ ਨਸ਼ੇ ਦੇ ਆੜ ਦੇ ਵਿੱਚ ਤੁਸੀਂ ਨਗਰ ਕੌਂਸਲ ਕਹਿੰਦੇ ਨਜਾਇਜ਼ ਕਬਜ਼ਾ, ਨਜਾਇਜ਼ ਕਬਜ਼ਾ, ਦਿੱਲੀ ਉਹਦੇ ਨਾਲੋਂ ਵੱਧ ਵਧੀਆ ਹੋਈਆਂ ਨੇ।
ਲੱਗਦਾ ਸਰ
ਜੇ ਨਜਾਇਜ਼ ਕਬਜ਼ੇ ਦੀ ਗੱਲ ਕਰਦੇ ਹਾਂ ਆਪਾਂ ਐਨਕਰੋਚਮੈਂਟ ਦੀ, ਕੀ ਇਹ- ਇਹ ਤੁਹਾਨੂੰ ਇੱਕੋ ਹੀ ਮਕਾਨ ਦੇ ਕਾਲ ਸਾਹਿਬ ਦਾ ਅਫਸਰ ਲਿਖਿਆ ਜਾਂ ਕੀ ਇਹ ਪਿਛਲੀ ਗੱਲ ਕੀ ਹੈ? ਇਹ ਸ- ਸਾਹਮਣੇ ਆਉਣੀ ਚਾਹੀਦੀ ਹੈ।
ਨਹੀਂ ਨਹੀਂ, ਉਹ ਕਾਰ ਸਾਹਿਬ ਕੇ ਅਫਸਰ ਨੇ ਕਿਹਾ ਵੀ ਸਾਨੂੰ ਪੁਲਿਸ ਸਪੋਰਟ ਕਰੋ, ਅਸੀਂ ਨਜਾਇਜ਼ ਕਬਜ਼ੇ ਹਟਾਉਣੇ ਆ। ਉਹ ਹਟਾ ਰਹੇ ਆ।
ਸਰ, ਸਾਰਿਆਂ ਲਈ ਇਹੀ ਵਾਰਨਿੰਗ ਹੈ, ਕੋਈ ਢਿੱਲ ਮਿੱਠ ਨਹੀਂ ਵਰਤੀ ਜਾਊਗੀ?
ਕਿਸੇ ਨੂੰ ਕੋਈ ਢਿੱਲ ਮੱਠ ਨਹੀਂ ਦੇ ਸਾ ਸਾਰਿਆਂ ਤੇ ਕਾਰਵਾਈ ਕੀਤੀ ਜਾਊਗੀ, ਕੋਈ ਢਿੱਲ ਮੱਠ ਨਹੀਂ ਹੈ।
ਸਾਰੇ ਤੇ ਕਾਰਵਾਈ।
ਜੋ ਸਪੋਰਟ ਮੰਗੀ ਗਈ ਹੈ ਸਿਵਲ ਡਿਪਾਰਟਮੈਂਟ ਵੱਲੋਂ, ਪੁਲਿਸ ਬਿਲਕੁਲ ਡਿਊਟੀ ਬਾਉਂਡ ਹੋ ਕੇ ਉਹਨਾਂ ਦਾ ਕੰਮਕਾਰ ਕਰੇਗੀ। ਨਸ਼ੇ ਵਾਲੇ ਜਿਹੜੇ ਖਾਸ ਕਰਕੇ ਬੰਦੇ ਆ, ਉਹ ਸਪੈਸ਼ਲ ਅਪੀਲ ਆ ਸਾਡੀ ਵੀ ਨਸ਼ੇ ਤੋਂ ਬਾਜ਼ ਆਉਣ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
ਨਹੀਂ, ਸਰਕਾਰ ਦੀ ਹਦਾਇਤ ਹੈ ਵੀ ਜਿਹੜੇ ਨਸ਼ਿਆਂ ਦੇ ਵਿੱਚ ਮਕਾਨ ਪ੍ਰਾਪਰਟੀਆਂ ਬਣਾਈਆਂ ਨੇ, ਉਹਨਾਂ ਨੂੰ ਅਟੈਚਮੈਂਟ ਕਰਕੇ।
ਹੂੰ।